ਸਤਿ ਸ਼੍ਰੀ ਅਕਾਲ ਜੀ ਸਾਰੇ ਜਣਿਆਂ ਨੂੰ। ਤਰੀਕ ਚੌਵੀ June ਦੋ ਹਜ਼ਾਰ ਪੱਚੀ, ਆਪਾਂ ਖੜੇ ਹਾਂ ਇਸ ਟਾਈਮ ਰਿਸ਼ੀਕੇਸ਼ ਤੇ ਟਾਈਮ ਹੋ ਗਿਆ ਸਵੇਰ ਦੇ ਪੰਜ। ਇੱਥੋਂ ਹੁਣ ਚੱਲੇ ਆ ਯਾਤਰਾ ਸ੍ਰੀ ਹੇਮਕੁੰਟ ਸਾਹਿਬ। ਇੱਥੋਂ ਚੱਲਦੇ ਆ, ਅੱਗੇ ਜਾ ਕੇ ਦੇਖਦੇ ਆ। ਦਸ ਬਾਰਾਂ ਘੰਟੇ ਦਾ ਸਫ਼ਰ ਆ, ਤਾਂ ਕਰਕੇ ਜਲਦੀ ਨਿਕਲੇ ਆ। ਤੇ ਪਰਸੋਂ ਦੇ ਆਪਾਂ ਚੱਲੇ ਹੋਏ ਸੀ ਕੋਟਕਪੂਰਾ ਤੋਂ, ਜ਼ਿਲ੍ਹਾ ਫਰੀਦਕੋਟ। ਪਰਸੋਂ ਸ਼ਾਮੀ ਚੱਲ ਕੇ ਕੱਲ ਸਵੇਰ ਪਹੁੰਚੇ ਛੇ ਕੁ ਵਜੇ। ਫਿਰ ਇੱਥੇ ਇੱਕ ਲੋਕਲ ਹੋਟਲ ਦੇ ਉੱਤੇ ਸਟੇ ਕੀਤਾ। ਸਾਰੀ ਰਾਤ ਸਫ਼ਰ ਕਰਨ ਤੋਂ ਬਾਅਦ ਸਵੇਰੇ ਛੇ ਕੁ ਵਜੇ ਪਹੁੰਚੇ ਆਪਾਂ ਰਿਸ਼ੀਕੇਸ਼। ਤੇ ਅੱਗੇ ਦਾ ਸਫ਼ਰ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਰਿਸ਼ੀਕੇਸ਼ ਦਾ ਥੋੜ੍ਹਾ ਜਿਹਾ ਮਾਹੌਲ ਦੇਖਦੇ ਹਾਂ। ਆ ਜਾਓ ਨਾਲ। ਜੇ ਤੁਹਾਡਾ ਵੀ ਪਲਾਨ ਬਣਦਾ ਹੈ ਰਿਸ਼ੀਕੇਸ਼ ਘੁੰਮਣ ਦਾ, ਤਾਂ ਆਪਦੇ ਨਾਲ ਚਾਰ ਕੁ ਬੰਦੇ ਚੱਕੋ ਤੇ ਪਹੁੰਚ ਜਾਓ ਉੱਥੇ। ਬਸ ਇੰਨਾ ਕੁ ਧਿਆਨ ਰੱਖਣਾ ਵੀ ਆਪਦੇ ਨਾਲ ਦੇ ਨੂੰ ਪਾਰਕਾਂ ਤੋਂ ਦੂਰ ਰੱਖਿਓ, ਕਿਉਂਕਿ ਪਾਰਕਾਂ 'ਚ ਜਵਾਕਾਂ ਵਾਲੇ ਝੂਲੇ ਲੱਗੇ ਹੁੰਦੇ ਆ। ਪਰ ਕੋਈ ਗੱਲ ਨਹੀਂ, ਆਪਣਾ ਜਿਹੜਾ ਸੋਨੂ ਹੈ, ਇਹਦਾ ਦਿਲ ਤਾਂ ਬੱਚਾ ਹੀ ਹੈ। ਵੈਸੇ ਭਲਾ ਦੋ ਬੱਚੇ ਆ ਤੇ ਉਹ ਗੱਲ ਵੱਖਰੀ ਹੈ, ਪਰ ਸੋਨੂ ਦਾ ਦਿਲ ਇੱਕ ਬੱਚਾ ਹੈ। ਝੂਟੇ ਝਾਟੇ ਲੈ ਕੇ ਚੱਲ ਜਾਓ ਲੋਕਲ ਮਾਰਕੀਟ ਦੇ ਵਿੱਚ, ਕੁਛ ਪਸੰਦ ਆਉਂਦਾ ਇੱਥੋਂ ਖਾ ਪੀ ਲਓ, ਜੇ ਕੁਛ ਹੋਰ ਕੋਈ ਘਰ ਦੀ ਚੀਜ਼ ਪਸੰਦ ਆਉਂਦੀ ਹੈ ਲੈ ਲਓ ਤੇ ਐਕਸਪਲੋਰ ਕਰੋ ਲੋਕਲ ਮਾਰਕੀਟ ਨੂੰ। ਝੁਮਕੇ ਪਸੰਦ ਕਰਨਾ ਕਿੰਨਾ ਔਖਾ ਹੋ ਸਕਦਾ ਹੈ, ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਸਾਡੇ ਬੰਦੇ ਦੇ ਮੱਥੇ ਤੇ ਪੂਰੀਆਂ ਤਰੇਲੀਆਂ ਆਈਆਂ ਹੋਈਆਂ। ਗੰਗਾ ਦੇ ਨਾਲ ਘੁੰਮਦੇ ਘੁੰਮਦੇ ਪਤਾ ਨਹੀਂ ਕਿੰਨੇ ਵਾਰੀ ਗੰਗਾ ਦੇ ਨੇੜੇ ਆ ਗਏ ਆ। ਤੇ ਆਹ ਬੰਦਾ ਏਡਾ ਬੇਸ਼ਰਮ ਹੈ, ਘਰ ਤੋਂ ਲੈ ਕੇ ਹਾਲੇ ਤੱਕ ਨਹਾਤਾ ਨਹੀਂ ਗਾ। ਕੋਈ ਕਾਰਨ ਇਹਦੇ ਪਿੱਛੇ ਕੋਈ ਖਾਸ ਹੈ ਗੁਰੀ?
ਹੱਥ ਲਾਇਆ ਸੀਗਾ ਮੇਰੀ ਸਹੇਲੀ ਨੇ ਇੱਧਰ।
ਹਰਾਮੀ ਹੋ ਬੇਟਾ। ਦੂਜੇ ਪਾਸੇ ਹੀ ਨਹਾ ਲਾ। ਆ ਗਈ ਮੁੰਡੇ ਨੂੰ ਸ਼ਰਮ ਬਾਈ, ਦੋ ਤਿੰਨ ਸਪੌਟ ਲੰਘਾ ਕੇ ਹੁਣ ਸ਼ਰਮ ਆਈ ਹੈ ਵੀ ਚੱਲ ਨਹਾ ਹੀ ਲੈਂਦੇ। ਇਸ਼ਨਾਨ ਕੀਤਾ ਤੇ ਗਰਮੀ ਤੋਂ ਥੋੜੀ ਰਾਹਤ ਮਿਲ ਗਈ। ਉਦੋਂ ਬਾਅਦ ਚੱਲ ਗਏ ਆਪਾਂ ਪੁਲ ਤੇ, ਤੇ ਜਿਹੜੇ ਜ਼ਿਆਦਾਤਰ ਟੂਰਿਸਟ ਹੁੰਦੇ ਆ ਉਹ ਇੱਥੇ ਪੁਲ ਤੇ ਹੀ ਹੁੰਦੇ ਆ। ਰਿਸ਼ੀਕੇਸ਼ ਦੀ ਮੇਨ ਸਪੋਟ ਹੀ ਆ। ਇੱਧਰ ਵਹੀਕਲ ਚੱਲਦੇ ਆ, ਵਿਚਾਲੇ ਲੰਘ ਉਹ ਵਹੀਕਲਾਂ ਵਾਲਾ ਤੁਹਾਨੂੰ ਜਾਂ ਬਜ਼ੁਰਗਾਂ ਵਾਲਾ। ਬਸ ਐਂ ਜਿਹੜਾ ਲੰਘਣ ਵਾਲਾ ਰਸਤਾ ਇੰਨਾ ਕੀ ਆ, ਬਾਕੀ ਸਾਰਾ ਵਹੀਕਲਾਂ ਵਾਲਾ। ਉਧਰ ਇੱਕ ਸਾਈਡ ਵਹੀਕਲ ਲੰਘਦੇ ਆ, ਦੂਸਰੀ ਸਾਈਡ ਸ਼ਾਇਦ ਆਉਂਦੇ ਆ। ਚਲੋ ਜੀ, ਪਰ ਕਈ ਬੰਦੇ ਤੁਰੀ ਜਾਂਦੇ ਉਧਰ। ਘੁੰਮਦੇ ਫਿਰਦੇ ਸਾਨੂੰ ਹੋ ਗਈ ਥਕਾਵਟ ਤੇ ਅਸੀਂ ਬਾਟੀਆਂ ਲੈ ਕੇ ਖੜ ਗਏ ਬੰਦੇ ਮੂਹਰੇ ਹੱਥ ਅੱਡ ਕੇ ਵੀ ਖਵਾ ਦੇ ਭਾਈ ਗੋਲ ਗੱਪੇ। ਗੋਲ ਗੱਪੇ ਵਧੀਆ ਬਣਾਏ ਸੀ ਅੰਕਲ ਨੇ। ਰਾਹ 'ਚ ਚੱਲਦੇ ਚੱਲਦੇ ਜਿਹੜਾ ਪੰਜਾਬੀਆਂ ਦਾ ਇੱਕ ਸਭ ਤੋਂ ਮੇਨ ਕੀੜਾ ਹੁੰਦਾ ਗਾਉਣ ਵਾਲਾ, ਆਵਾਜ਼ ਤਾਂ ਪਹੁੰਚਦੀ ਨਹੀਂ ਪਈ। ਅਸੀਂ ਜੋ ਦੂਜੇ ਪੁਲ ਤੇ ਗਏ ਸੀ ਜਦੋਂ ਬੁਲਟ ਲਾ ਤੇ ਉੱਧਰ ਪਾਰਕਿੰਗ 'ਚ, ਤੇ ਹੁਣ ਇੱਧਰ ਸੇਤੂ ਪੁਲ ਤੋਂ ਘੁੰਮ ਕੇ ਜਾਈ ਜਾਂਦੇ ਆ ਬੁਲਟ ਲੈਣ। ਆਹਾ ਪਾਰਕਿੰਗ ਦੇ ਵਿੱਚ ਬੁਲਟ ਲਾਏ ਸੀ ਆਪਾਂ, ਅੰਬ ਗਏ ਆਉਂਦੇ ਆਉਂਦੇ ਤਾਂ। ਇੱਕ ਪੁਲ ਤੋਂ ਦੂਸਰੇ ਪੁਲ ਤੱਕ ਤੁਰ ਕੇ ਗਏ ਤਾਂ ਬੁਲਟ ਤੇ ਵੀ ਜਾ ਸਕਦੇ ਸੀ ਉੱਧਰ, ਪਰ ਅਸੀਂ ਪਾਰਕਿੰਗ ਦਾ ਨਹੀਂ ਪਤਾ ਵੀ ਅੱਗੇ ਜਾ ਕੇ ਪਾਰਕਿੰਗ ਹੁੰਦੀ ਹੈ ਜਾਂ ਨਹੀਂ ਇੱਧਰ। ਸੋ ਇਹ ਪੇਡ ਪਾਰਕਿੰਗ ਹੈ, ਪੰਜਾਹ ਰੁਪਏ ਇੱਕ ਵਹੀਕਲ ਦੇ। ਬਸ ਇੱਥੋਂ ਬੁਲਟ ਲੈ ਕੇ ਫਿਰ ਦੇਖਦੇ ਆ ਰੂਮ 'ਚ ਚੱਲਦੇ ਆ। ਜਮਾਂ ਅੱਕ ਥੱਕ ਕੇ ਹੁਣ ਬੁਲਟਾਂ ਤੇ ਬੈਠੇ ਆ, ਹੁਣ ਲੱਤਾਂ ਨੂੰ ਮਾੜਾ ਜਿਹਾ ਆਰਾਮ ਮਿਲਿਆ। ਕਿਵੇਂ ਸੈੱਟ ਹੈ ਥਕਾਵਟ?
ਦੋਨੇ ਬੁਲਟ ਚੱਕੇ ਆਪਾਂ ਜਾਈ ਜਾਂਦੇ ਹੁਣ ਕਮਰੇ ਵੱਲ ਨੂੰ।
A few moments later.
ਹੁਣ ਪਹੁੰਚ ਗਏ ਹੋਟਲ। ਆਹ ਦਿਖਾਉਂਦੇ ਆ ਹੋਟਲ ਤੁਹਾਨੂੰ ਬਾਹਰੋਂ। ਐਂਟਰੀ ਤਾਂ ਬਹੁਤ ਭੀੜੀ ਜੀ ਹੈ, ਜਮਾਂ ਛੋਟੀ ਜੀ ਗਲੀ ਚੋਂ। ਹੋਟਲ ਮਾਊਂਟੇਨ ਵਿਊ, ਬਸ ਇੰਨੀ ਕੁ ਗਲੀ ਹੈ, ਜਮਾਂ ਸਿੱਧੀ ਚੜ੍ਹਾਈ ਹੈ। ਰੂਮ ਰਾਮ ਵਧੀਆ। ਜੇ ਤਾਂ ਰੋਡ ਤੋਂ ਕੋਈ ਰੂਮ ਪੁੱਛਦੇ ਆ, ਉਹ ਸੀਗਾ ਪੈਂਤੀ ਸੌ, ਚਾਰ ਹਜ਼ਾਰ, ਪੰਤਾਲੀ ਸੌ ਉਹ ਰੇਟ। ਇੱਥੇ ਆਪਾਂ ਨੂੰ ਦੋ ਹਜ਼ਾਰ ਦਾ ਰੂਮ ਮਿਲ ਗਿਆ, ਵਿੱਚ ਗੱਦਾ ਲੱਗ ਗਿਆ, ਚਾਰਾਂ ਬੰਦਿਆਂ ਦੇ ਪੈਣ ਵਾਸਤੇ ਵਧੀਆ ਸੈਟਿੰਗ ਆ ਗਈ। ਬਸ ਰੂਮ ਤਾਂ ਐ ਮਿਲ ਤਾਂ ਪੜਤੇ ਸਿਰ ਗਿਆ। ਇੱਕ ਚੱਕਰ ਹੈ, ਮਿਲਿਆ ਥਰਡ ਫਲੋਰ ਤੇ ਹੈ। ਉਧਰੋਂ ਸਾਡੇ ਕੋਲ ਬੈਗ ਵਾਲੇ ਸੀਗੇ।
ਇੱਕ ਬਿਲਡਿੰਗ ਵੀ ਉਹਨਾਂ ਦੇ ਉਹ ਨਹੀਂ ਹੈਗੀ, ਲੈਫਟ ਵੀ ਨਹੀਂ ਹੈਗੀ।
ਲੈਫਟ ਵਾਲੇ ਜਿੰਨੇ ਦਾ ਦਵੇ ਕੌਣ ਰੂਮ, ਬਸ ਜਿੰਨੇ ਕੁ ਦਾ ਕਮਰਾ ਉੱਤੇ ਜਾਂਦੇ ਜਾਂਦੇ ਮੁੱਲ ਪੂਰਾ ਹੋ ਜਾਂਦਾ। ਹਾਂ, ਆਹ ਐਂਟਰੈਂਸ ਆਪਣੇ ਰੂਮ ਦੀ, ਇੰਨਾ ਕੁ ਰੂਮ ਹੈ। ਆਹ ਖਲਾਰਾ ਤਾਂ ਚਲੋ ਪਹਿਲਾਂ ਹੀ ਪਾ ਗਏ ਸੀ ਅਸੀਂ ਜਦੋਂ ਆਏ ਸੀਗੇ। ਆਹ ਗੱਦਾ ਲਵਾ ਲਿਆ, ਆਹ ਬੈੱਡ, ਬਸ ਆਹ ਮਾਹੌਲ ਹੈ। ਉਧਰ ਬਾਲਕਨੀ ਆ ਗਈ। ਦੋ ਹਜ਼ਾਰ ਦਾ ਮਿਲਿਆ ਇਹ ਕਮਰਾ। ਹੁਣ ਪੰਜ ਵੱਜ ਗਏ, ਬਸ ਇੱਥੋਂ ਚੱਲਦੇ ਆ, ਤਿਆਰੀ ਕਰਦੇ ਆ। ਆਪਣੇ ਨਾਲ ਦੇ ਬੰਦੇ ਹੋਈ ਜਾਂਦੇ ਰੈਡੀ। ਆਹ ਬੁਲਟ ਤੇ ਕੈਰੀਅਰ ਲਵਾ ਲਏ ਸੀ ਕਿਉਂਕਿ ਸਮਾਨ ਇਸ ਵਾਰੀ ਘੱਟ ਸੀ। ਪਿਛਲੀ ਵਾਰ ਜੋ ਲੈ ਗਏ ਸੀ ਉਦੋਂ ਸਮਾਨ ਜ਼ਿਆਦਾ ਸੀਗਾ, ਕੈਰੀਅਰ ਫਿਰ ਦੋਨੇ ਬੁਲਟ ਤੇ ਲਵਾ ਲਏ ਸੀ। ਇਹ ਤਾਂ ਇੰਨਾ ਕਿ ਦੋਨੇ ਪਾਸੇ ਕਿੱਟਾਂ ਆ ਜਾਂਦੀਆਂ, ਸੌਖਾ ਹੋ ਜਾਂਦਾ ਰਸਤਾ। ਆਹ ਹੋ ਗਿਆ ਸਮਾਨ ਪੈਕ, ਸਾਰੀਆਂ ਕਿੱਟਾਂ, ਚਾਰ ਕਿੱਟਾਂ ਹੋ ਗਈਆਂ ਤੇ ਇਹ ਸਮਾਨ ਹੋ ਗਿਆ ਇੱਕ ਬੁਲਟ ਤੇ। ਚੱਲੀਏ ਮੁੰਡਿਓ,
ਹਾਂ ਜੀ, ਓਕੇ।
ਓਕੇ।
ਕੌਣ ਬੇਇੱਜ਼ਤੀ ਕਰਦਾ ਮੁੰਡਾ?
ਸਮਾਂ ਹੋ ਗਿਆ ਸਾਢੇ ਪੰਜ ਵਜੇ ਤੇ ਹੁਣ ਜਾਂਦੇ ਪਏ ਰਿਸ਼ੀਕੇਸ਼ ਤੋਂ ਗੋਬਿੰਦ ਘਾਟ। ਸੁਬਾਹ ਸੁਬਾਹ ਇੱਕ ਤਾਂ ਠੰਡੇ ਠੰਡੇ ਵਾਟ ਵਧੀਆ ਲੰਘ ਜਾਂਦੀ ਹੈ, ਬਾਕੀ ਮੌਸਮ ਬਹੁਤ ਘੈਂਟ ਆ। ਰਸਤੇ 'ਚ ਆਇਆ ਆਹ ਢਾਬਾ, ਇੱਥੇ ਪੀਂਦੇ ਚਾਹ ਪਾਣੀ। ਆ ਚਾਹ ਵਾਲਾ ਹੋਇਆ ਧੱਕਾ ਹੀ ਹੈ, ਤੀਹ ਰੁਪਏ ਦਾ ਕੱਪ। ਹੁਣ ਰਸਤੇ ਦੇ ਵਿੱਚ ਇੱਕ ਜਗ੍ਹਾ ਰੁਕੇ ਸੀਗੇ, ਹਵਾ ਭਰਾਉਣ ਲੱਗੇ ਬੁਲਟਾਂ ਦੀ, ਤੇ ਇੱਥੇ ਆ ਕੇ ਵਹੀਕਲ ਉਂਝ ਹੀ ਦਬਣ ਲੱਗ ਜਾਂਦਾ। ਗੇਅਰ ਵੱਧ ਤੋਂ ਵੱਧ ਦੂਜਾ ਤੀਜਾ, ਤੀਜਾ ਤਾਂ ਗੇਅਰ ਪੈਂਦਾ ਹੀ ਨਹੀਂਗਾ, ਦੂਜਾ ਬਸ ਲਾਸਟ। ਟਾਈਮ ਹੋ ਗਿਆ ਸਾਢੇ ਸੱਤ ਤੇ ਜਿੱਥੇ ਰੁਕਦੇ ਆ ਮੁੰਡਿਆਂ ਨੂੰ ਥੋੜਾ ਲਾਲਚ ਹੋ ਜਾਂਦਾ ਫੋਟੋ ਫੋਟੋ ਦਾ।
ਚਾਹ ਹੀ ਚੜ ਜਾਂਦਾ ਮੁੰਡਾ।
ਹਾਂ,
ਮੂੰਹ ਇੱਧਰ ਕਰੀ ਆਪਦਾ, ਉਧਰਲੀ ਸਾਈਡ ਕਰ।
ਰਸਤੇ ਦੇ ਵਿੱਚ ਪੰਪ ਤੇ ਖੜੇ ਆ ਤੇ ਇੱਥੋਂ ਕਰਾਉਂਦੇ ਆ ਟੈਂਕੀ ਫੁੱਲ। ਹੁਣ ਤੱਕ ਇੱਕ ਟੈਂਕੀ ਤਾਂ ਲੱਗ ਗਈ ਪੈਟਰੋਲ ਦੀ, ਹੁਣ ਦੂਜੀ ਪਵਾਉਂਦੇ ਆ, ਕਰਾਉਂਦੇ ਆ ਫੁੱਲ। ਤੇਰਾਂ ਚੌਦਾਂ ਸੌ ਚ ਬੁਲਟ ਦੀ ਟੈਂਕੀ ਫੁੱਲ ਹੋ ਜਾਂਦੀ ਆ। ਨਾਰਮਲ ਸਪਲੈਂਡਰ ਜਾਂ ਹੋਰ ਉਹ ਮੇਰੇ ਹਿਸਾਬ ਨਾਲ ਹੋਊਗੀ ਗਿਆਰਾਂ ਬਾਰਾਂ ਸੌ ਚ ਇੱਥੇ ਜੇ। ਪੰਪ ਤੋਂ ਚੱਲ ਪਏ, ਦੋਨੇ ਬੁਲਟਾਂ ਦੀਆਂ ਟੈਂਕੀਆਂ ਕਰਾ ਲਈਆਂ ਫੁੱਲ। ਚੌਵੀ ਸੌ ਰੁਪਏ ਦੇ ਦੋਨਾਂ ਦੀਆਂ ਟੈਂਕੀਆਂ ਫੁੱਲ ਹੋ ਗਈਆਂ। ਸਮਾਂ ਹੋ ਗਿਆ ਹੁਣ ਸਾਢੇ ਅੱਠ ਦਾ ਤੇ ਰਸਤੇ ਦੇ ਵਿੱਚ ਇੱਕ ਵਿਊ ਪੁਆਇੰਟ ਆਉਂਦਾ ਦੇਵ ਪ੍ਰਯਾਗ, ਜਿੱਥੇ ਆ ਦੋ ਨਦੀਆਂ ਮਿਲਦੀਆਂ। ਇਹਨਾਂ ਦਾ ਪਾਣੀ ਅਲੱਗ-ਅਲੱਗ ਰੰਗ ਦਾ। ਹੁਣ ਤਾਂ ਥੋੜਾ ਹੀ ਫਰਕ ਦਿਸਦਾ ਵੈਸੇ ਤਾਂ, ਇੱਥੇ ਜੇ ਪਤਾ ਲੱਗਦਾ ਪਾਣੀ ਦਾ ਰੰਗ। ਤੇ ਉਹ ਨੁੱਕਰ ਤੇ ਬੈਠ ਕੇ ਕਰਦੇ ਇਸ਼ਨਾਨ। ਜਿਹੜੀ ਚੀਜ਼ ਸੋਚੀ ਸੀ ਉੱਤੇ ਜਮਾਂ ਉਹੀ ਚੀਜ਼ ਹੋਈ ਹੈ। ਪਹਿਲਾਂ ਅਸੀਂ ਉਹ ਉੱਪਰ ਸੜਕ ਤੇ ਜਾਂਦੇ ਪਏ ਸੀ, ਉਹ ਰੋਡ ਹੈ ਨਾਲ ਨਾਲ, ਉੱਪਰੋਂ ਰੋਡ ਤੋਂ ਜਾਂਦੇ ਥੋੜਾ ਜਿਹਾ ਵਿਊ ਦਿਸਿਆ ਤੇ ਹੁਣ ਥੱਲੇ ਆਏ, ਆਹ ਵਿਊ ਹੈ। ਉਹ ਬੰਦੇ ਆਪਣੇ ਪਹੁੰਚ ਗਏ, ਫੋਟੋ ਫੋਟੋ ਕਰੀ ਜਾਂਦੇ। ਉਹ ਰੋਡ ਤੇ ਸੀਗੇ। ਜਿੰਨਾ ਕੁ ਸੋਚਿਆ ਉਦੋਂ ਘੈਂਟ ਹੀ ਵਿਊ ਹੈ ਇੱਥੇ ਆ ਕੇ। ਬਸ ਆਪਦੇ ਵਹੀਕਲ ਦਾ ਇਹ ਫਾਇਦਾ ਹੋ ਜਾਂਦਾ, ਉਹ ਰੋਡ ਤੋਂ ਹੁਣ ਸਿੱਧਾ ਥੱਲੇ ਆ ਗਏ। ਇਹੀ ਜਿਵੇਂ ਬੱਸ ਤੇ ਜਾਂਦੇ ਆ ਜਾਂ ਟ੍ਰੇਨ ਤੇ ਜਾਂ ਕਿਸੇ ਹੋਰ ਗੱਡੀ ਗੁੱਡੀ ਤੇ ਜਾਂਦੇ ਆ, ਉਹ ਜ਼ਿਆਦਾ ਰੁਕਿਆ ਨਹੀਂ ਜਾਂਦਾ। ਆਹ ਕਿੰਨੀ ਤੇ ਟੰਗ ਦੇ ਤਾਂ ਬਿਜਲੀ ਨਾ ਹੋਵੇ, ਪਤਾ ਨਹੀਂ ਹੁੰਦਾ, ਚਿੰਬੜ ਜਾਂਦਾ ਹੁੰਦਾ ਤੁਹਾਨੂੰ ਬੰਦਾ। ਆਹ ਰਸਤੇ ਦੇ ਵਿੱਚ ਇੱਕ ਬੈਗ ਪਿਆ ਸੀਗਾ, ਖੋਲੀ ਮਾੜਾ ਦੇਖ ਲਈਏ ਕੀ ਅੰਚ, ਕਈ ਵਾਰੀ ਭੁੱਲ ਜਾਂਦਾ ਕੋਈ। ਜੇ ਤਾਂ ਨੋਟ ਹੋਏ ਤਾਂ ਮੇਰੇ।
ए रहा नहीं जाता, तड़प ही ऐसी है ना।
ਫੋਨ ਨੰਬਰ ਲਿਖਿਆ, Hospital and academy, Krishna Singh.
ਨਾ ਵੇ ਦੇਖ।
ਆ ਲਾ ਲਾ ਤੁਹਾਨੂੰ ਨੰਬਰ। ਕੀ ਤੁਹਾਨੂੰ ਬੰਦਾ ਭਲਾ ਕਰ ਲੂ ਹੈ। ਆਹ ਆਈਡੀ ਕਾਰਡ ਤੇ ਚਾਰ ਪੰਜ ਵਾਰੀ ਫੋਨ ਲਾ ਲਿਆ ਇਸੇ ਨੰਬਰ ਤੇ, ਨਾ ਬੰਦਾ ਫੋਨ ਚੱਕਦਾ, ਇੱਕ ਵਾਰੀ ਫੋਨ ਚੱਕਿਆ ਨਾ ਬੈਕ ਕਾਲ ਕੀਤੀ, ਹੈਲੋ ਹੈਲੋ ਕਹਿ ਕੇ ਕੱਟ ਦਿੰਦਾ ਅਗਲਾ। ਪਿੱਛੇ ਇੱਕ ਪਿੰਡ ਆਇਆ ਸੀ ਸ਼੍ਰੀਨਗਰ, ਤੇ ਉੱਥੇ ਵੀ ਛੋਟੀ ਜਿਹੀ ਕਲੋਲ ਹੋ ਗਈ। ਅਸੀਂ ਪਰ ਰਾਹ 'ਚ ਪਾਣੀ ਪੂਣੀ ਪੀਣ ਰੁਕੇ ਸੀਗੇ ਤੇ ਦੋ ਮਿੰਟ ਲਈ ਹੈਲਮਟ ਲਾਇਆ, ਥੋੜੀ ਜਿਹੀ ਅੱਗੇ ਗਏ, ਬਸ ਨਾਕਾ ਲੱਗਿਆ ਸੀਗਾ, ਘੇਰ ਲਿਆ ਅਗਲਿਆਂ ਨੇ। ਅਸੀਂ ਨਾ ਜਿਉਂ ਦੇ ਰਿਸ਼ੀਕੇਸ਼ ਤੋਂ ਤੁਰੇ ਆ, ਸੋਚਿਆ ਸੀਗਾ ਵੀ ਹੁਣ ਜਮਾਂ ਲੋ ਬਜਟ ਹੀ ਕਰਨਾ ਟਰੈਵਲ, ਜਿੰਨਾ ਵੀ ਇਦੋਂ ਅੱਗੇ ਰਹਿ ਗਿਆ, ਵੀ ਜਿੰਨਾ ਵੀ ਪਰਹੇਜ਼ ਹੋਇਆ ਕਰਨਾ। ਪਰ ਉਹੀ ਹੈ ਨਾ, ਸਫ਼ਰ ਦੇ ਵਿੱਚ ਪਤਾ ਨਹੀਂ ਹੁੰਦਾ ਕਿੱਥੇ ਕੀ ਹੋਇਆ ਨਾ। ਪੱਚੀ ਸੌ ਰੁਪਈਆ ਗਿਆ ਸੀ ਉਹਨਾਂ ਨੇ, ਪੰਜ ਸੌ 'ਚ ਮੁਕਾਈ ਗੱਲ ਫਿਰ ਪੁਲਿਸ ਵਾਲੇ ਨਾਲ, ਉਹਨੂੰ ਪੰਜ ਸੌ ਦੇ ਕੇ ਚਲਾਨ ਕਟਾ ਕੇ ਫਿਰ ਨਾਲ ਉਹਨਾਂ ਹੈਲਮਟ ਲਿਆ। ਰਸਤੇ ਦੇ ਵਿੱਚ ਮੰਦਿਰ ਪਹੁੰਚੇ ਆ, ਧਾਰੀ ਦੇਵੀ ਮੰਦਿਰ। ਇਹ ਜਿਹੜਾ ਮੰਦਿਰ ਹੈ ਇਹ ਨਹਿਰ ਦੇ ਜਮਾਂ ਵਿਚਾਲੇ ਹੀ ਹੈ। ਉੱਥੇ ਬੁਲਟ ਲਾਉਣ ਲੱਗੇ ਸੀਗੇ, ਉੱਥੇ ਉਹਨਾਂ ਦਾ ਬਾਈ ਕਹਿੰਦਾ ਬਾਈਕ ਇੱਥੇ ਨਹੀਂ ਲਵਾਉਣੀ, ਕਹਿੰਦਾ ਜੇ ਇੱਥੇ ਲਾਉਣੀ ਹੈ ਤਾਂ ਸੌ ਦਾ ਪ੍ਰਸ਼ਾਦ ਲੈਣਾ ਪੈਣਾ। ਵੀ ਜੇ ਬੰਦਾ ਹੀ ਨਾ ਸ਼ਰਧਾ ਹੋਵੇ ਦੱਸ। ਬਸ ਉਹ ਹੈ ਸਿੱਧਾ ਪਾਰਕਿੰਗ ਨਹੀਂ ਮੰਗ ਸਕਦੇ ਦਸ ਵੀਹ ਰੁਪਏ ਦੇ ਦਿਓ, ਸਿੱਧਾ ਸੌ ਮੰਗਣਾ।
ਜਿਹੜਾ ਮੰਦਿਰ ਜਾਣ ਦਾ ਰਸਤਾ ਹੈ ਉਹ ਹੈ ਤਾਂ ਥੱਲੇ ਨੂੰ ਹੈ, ਜਦੋਂ ਵਾਪਸ ਉੱਪਰ ਚੜ੍ਹਾਈ ਚੜਾਂਗੇ ਫਿਰ ਪਤਾ ਲੱਗੂ। ਥੱਲੇ ਤਾਂ ਭੱਜੇ ਹੀ ਜਾਂਦੇ ਆ, ਤੇ ਜਿਹੜੇ ਥੱਲੋਂ ਉੱਪਰ ਆਈ ਜਾਂਦੇ ਆ ਉਹਨਾਂ ਦਾ ਮੂੰਹ ਦੇਖਣ ਵਾਲਾ ਵਿਚਾਰਿਆਂ ਦਾ, ਮੂੰਹ ਉੱਡੇ ਪਏ ਆ ਸਾਰਿਆਂ ਦੇ। ਇੱਧਰ ਇੱਧਰ ਇਹ ਖਿੜੇ ਜਾਂਦੇ ਇੱਕ ਇੱਧਰ ਥੱਲੇ।
ਲੈਗ ਲਾਈ ਐ।
ਇਹ ਢਿੱਲਾ ਛੱਡ ਸਰੀਰ ਮਾੜਾ ਜਿਹਾ, ਵੇਖੀ ਰੁੜਦਾ। ਚੱਲ ਗੁਰੀ, ਜੇ ਪੈ ਵੀ ਜਾਵੇ ਨਾ ਤਾਂ ਵਧੀਆ ਪਹੁੰਚ ਜਾਏਗਾ ਸਾਡੇ ਤੋਂ ਪਹਿਲਾਂ ਰੁੜ ਕੇ। ਜਿਹੜੀ ਆਹ ਇੱਧਰ ਲਾਈਨ ਹੈ ਇਹ ਮੱਥਾ ਟੇਕਣ ਵਾਲੀ ਆ, ਤੇ ਜਿੱਧਰ ਹੁਣ ਆਪਾਂ ਚੱਲੇ ਆ ਉਹ ਸਾਹਮਣੇ ਪੁਲ ਆ। ਆਪਾਂ ਪੁਲ ਤੇ ਜਾ ਕੇ ਕਰ ਲੈਂਦੇ ਦਰਸ਼ਨ, ਕਿਉਂਕਿ ਇੱਧਰ ਰਸ਼ ਬਹੁਤ ਹੈ, ਦੋ ਤਿੰਨ ਘੰਟੇ ਲੱਗ ਗਏ ਨੇ ਲਾਈਨ 'ਚ ਲੱਗ ਕੇ। ਫਿਰ ਜਿਹੜੀ ਅੱਗੇ ਦੀ ਵਾਟ ਉਹ ਲੇਟ ਵਾਲਾ ਹੋ ਜਾਂਦੀ। ਆਹ ਮੰਦਰ ਪੁਲ ਇਹ ਵੀ ਉਦਾਂ ਹੀ ਬਣਿਆ ਹੋਇਆ ਜਿਵੇਂ ਆਪਾਂ ਰਿਸ਼ੀਕੇਸ਼ ਪੁਲ ਦੇਖੇ ਸੀਗੇ, ਸੇਮ ਉਹੀ ਚੀਜ਼ ਬਣੀ ਹੋਈ ਹੈ। ਆਹ ਪੁਲ ਦੇ ਉੱਪਰੋਂ ਮੰਦਰ ਦੀ ਆਹ ਲੁੱਕ ਦਿਸਦੀ ਹੈ। ਉਹ ਸਾਰੀ ਲਾਈਨ ਹੈ ਜਿਹੜੀ ਮੱਥਾ ਟੇਕਣ ਵਾਲੀ ਹੈ, ਇਹ ਬਣਿਆ ਹੋਇਆ ਮੰਦਰ। ਉਹ ਰਸਤਾ ਹੈ ਜਿੱਥੋਂ ਕਾਹਲੀ ਕਾਹਲੀ ਚ ਥੱਲੇ ਆਏ ਸੀਗੇ, ਇੱਥੋਂ ਸ਼ੁਰੂ ਹੁੰਦਾ ਉਹ ਉੱਪਰ ਤੱਕ।
ਸੋਨੂੰ ਦਿਖਾਈ।
ਥੱਲੇ ਆਉਣ ਦੀ ਸਪੀਡ ਤਾਂ ਫੁੱਲ ਸੀਗੀ, ਹੁਣ ਤਾਂ ਚੱਲਦੇ ਉੱਥੇ ਜਾ ਕੇ ਦੇਖਦੇ ਆ ਕੀ ਬਣਦਾ। ਉਹ ਉੱਪਰ ਤੱਕ ਤਿਆਰ ਹੋ ਮੁੰਡਿਓ? ਸੈੱਟ
ਲੱਗ ਲੱਗੀ ਆ, ਜਾਂਦੇ ਵੇਖੀ ਉੱਡਦੇ।
ਹੁਣ ਸਾਰੀ ਚੜ੍ਹਾਈ ਹੈ, ਜਿੰਨਾ ਆਉਂਦੇ ਭੱਜੇ ਭੱਜੇ ਆਏ ਸੀ, ਹੁਣ ਸਪੀਡ ਉਨੀ ਘਟ ਗਈ। ਹਾਲੇ ਥੋੜੀ ਜਿਹੀ ਵਾਟ ਹੀ ਆਏ ਆ ਉੱਪਰ, ਸਾਹ ਫੁੱਲਣਾ ਸ਼ੁਰੂ ਹੋ ਗਿਆ। ਰਸਤੇ ਦੇ ਵਿੱਚ ਗੁਰਦੁਆਰਾ ਸਾਹਿਬ ਰੁਕੇ ਆ ਨਗਰਾਸੂ, ਗੁਰਦੁਆਰਾ ਲੰਗਰ ਦਮਦਮਾ ਸਾਹਿਬ, ਨਗਰਾਸੂ ਉੱਤਰਾਖੰਡ। ਅੰਦਰ ਚੱਲਦੇ ਆ, ਮੱਥਾ ਟੇਕਦੇ। ਆਹ ਗੁਰਦੁਆਰਾ ਸਾਹਿਬ ਦੇ ਵਿੱਚ ਰਹਿਣ ਲਈ ਵੀ ਰੂਮ ਬਣੇ ਹੋਏ ਆ, ਜੇ ਕੋਈ ਲੇਟ ਫੇਟ ਹੁੰਦਾ ਹੈ ਜਿਹਨੇ ਸਟੇ ਕਰਨੀ ਇੱਥੇ ਰਹਿ ਸਕਦਾ।
ਤਾ ਕੀ ਸਰਣਾਈ, ਜਾ ਤੇ ਬਿਰਥਾ ਨਾ ਕੋਈ ਰੇ।
ਨਗਰਾਸੂ ਤੋਂ ਥੋੜਾ ਜਿਹਾ ਅੱਗੇ ਆ ਕੇ ਚਾਹ ਦਾ ਲੰਗਰ ਲੱਗਿਆ ਸੀਗਾ, ਉੱਥੇ ਬੈਠੇ ਹੁਣ ਚਾਹ ਪੀ ਜਾਂਦੇ ਆ, ਨਾਲ ਪਕੌੜੇ।
ਹੁਣ ਹਾਲ ਦੇ ਅੰਦਰ ਆ ਗਏ ਆ। ਇੱਥੇ ਆ ਜਗ੍ਹਾ ਤਾਂ ਮਿਲ ਗਈ ਇੱਕ, ਬਾਕੀ ਬਾਹਰ ਜਾ ਕੇ ਹੁਣ ਹਾਲ ਦੀ ਪਰਚੀ ਕਟਾਉਂਦੇ ਆ ਪਹਿਲਾਂ। ਆਪਾਂ ਖੜੇ ਹਾਂ ਹੁਣ ਦਰਬਾਰ ਸਾਹਿਬ ਦੇ ਸਾਹਮਣੇ ਤੇ ਆਪਣੇ ਨਾਲ ਦਾ ਬੰਦਾ ਗਿਆ ਅੰਦਰ ਹਾਲ ਦੀ ਪਰਚੀ ਕਟਾਉਣ। ਹਾਲ ਦੀ ਪਰਚੀ ਇਹ ਜਿਹੜੀ ਅੰਦਰ ਐਂਟਰ ਹੁੰਦੇ ਸਰ ਚਾਰ ਨੰਬਰ ਕਾਊਂਟਰ ਤੋਂ ਮਿਲਦੀ ਹੈ। ਸੱਜੇ ਹੱਥ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਹੈ ਜਿੱਥੋਂ ਐਂਟਰੀ ਹੁੰਦੀ ਹੈ, ਤੇ ਖੱਬੇ ਹੱਥ ਮਾਰਕੀਟ ਹੈ। ਕੋਈ ਵੀ ਸਮਾਨ ਲੈਣਾ ਸਾਰਾ ਕੁਝ ਇੱਧਰੋਂ ਮਿਲ ਜਾਂਦਾ ਲੋੜੀਂਦਾ। ਮਾਛੀਵਾੜਾ ਸਾਹਿਬ, ਜ਼ਿਲ੍ਹਾ ਲੁਧਿਆਣਾ। ਆਹ ਵੀਰ ਹੁਣੀ ਸਾਈਕਲ ਤੇ ਆਏ ਆ ਇੱਥੇ। ਪਰਚੀ ਦਿਖਾ ਕੇ ਆਪਾਂ ਨੂੰ ਦੋ ਗੱਦੇ ਤੇ ਚਾਰ ਕੰਬਲ ਮਿਲ ਗਏ ਆ। ਤੇ ਜਿੱਥੇ ਜਗ੍ਹਾ ਨਹੀਂ ਮਿਲੇ ਬੰਦਾ ਡਾਹ ਲੇ ਉਸ ਹਿਸਾਬ ਨਾਲ। ਸਾਨੂੰ ਸਾਈਡ ਜਿਹੀ ਤੇ ਜਗ੍ਹਾ ਮਿਲ ਗਈ ਸੀ, ਇੱਥੇ ਵਿਛਾਏ ਗੱਦੇ ਤੇ ਸਮਾਨ ਰੱਖ ਲਿਆ ਆਪਾਂ। ਸਮਾਨ ਆਪਣਾ ਸਾਰਾ ਉੱਥੇ ਗੱਦਿਆਂ ਤੇ ਰੱਖ ਕੇ ਸੈੱਟ ਕਰਕੇ ਆਪਾਂ ਇੱਧਰ ਆ ਗਏ ਗੁਰੂ ਘਰ ਵਾਲੇ ਪਾਸੇ ਤੇ ਹੁਣ ਮੱਥਾ ਟੇਕਿਆ। ਹੁਣ ਬਾਹਰ ਚੱਲਦੇ ਆ ਲੰਗਰ ਛਕਣ। ਹਾਂ, ਐਂਟਰੀ ਦੇ ਆਪਾਂ ਸਾਹਮਣੇ ਦੇਖ ਸਕਦੇ ਹਾਂ ਕਾਊਂਟਰ ਬਣੇ ਹੋਏ ਆ ਚਾਰ ਨੰਬਰ, ਪੰਜ ਨੰਬਰ। ਇੱਥੋਂ ਹਾਲ ਦੀ ਪਰਚੀ ਮਿਲ ਜਾਂਦੀ ਹੈ। ਅੱਜ ਦੀ ਵੀਡੀਓ ਕਰਦੇ ਆਪਾਂ ਇੱਥੇ ਖਤਮ। ਅੱਗੇ ਦਾ ਸਫ਼ਰ ਦੇਖਣ ਲਈ ਨਾਲ ਜੁੜੇ ਰਹੋ। ਧੰਨਵਾਦ ਜੀ।